ਹਾਂਜੀ, welcome back ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ।
ਹੈਗਾ।
ਜਿਹੜਾ ਤੁਸੀਂ ਪਿਛਲਾ ਵਲੌਗ ਦੇਖਿਆ, ਉਹ ਵੈਲਕਮਿੰਗ ਵਲੌਗ ਸੀਗਾ, ਕਿਉਂਕਿ ਬੇਬੀ ਦਾ welcome ਕਰਨਾ ਸੀਗਾ। ਅਸੀਂ ਘਰ ਪਹੁੰਚ ਆ ਗਏ ਸੀਗੇ ਤੇ ਸਾਰਿਆਂ ਨੇ ਬਹੁਤ ਵਧੀਆ welcome ਕੀਤਾ। ਜਿਹੜੇ ਸਾਡੇ ਨਾਲ ਦੇ ਸੀਗੇ, ਸਾਰੇ ਬਹੁਤ ਖੁਸ਼ ਹੋਏ ਤੇ ਘਰ ਦੇ ਮੈਂਬਰ ਵੀ ਸਾਰੇ ਬਹੁਤ ਖੁਸ਼ ਹੋਏ ਵੀ welcome ਵਧੀਆ ਹੋ ਗਿਆ ਕੁੜੀ ਦਾ। ਤੇ ਰੱਬ ਨੇ ਮੇਰੇ ਘਰੇ ਇੱਕ ਧੀ ਦਿੱਤੀ ਆ, ਮੈਂ ਰੱਬ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਧੀ ਚਾਹੁੰਦਾ ਸੀਗਾ ਤੇ ਧੀ ਹੀ ਆ ਗਈ ਮੇਰੇ ਕੋਲ। ਤੇ ਧੀ ਵੀ ਸੋਹਣੀ ਦਿੱਤੀ ਆ ਦਿੱਤੀ ਆ ਤੰਦਰੁਸਤ ਦਿੱਤੀ ਆ। ਬਹੁਤ ਬਹੁਤ ਧੰਨਵਾਦ ਰੱਬ ਦਾ ਤੇ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਵਿਸ਼ਿਜ਼ ਕੀਤੀਆਂ। ਸਾਡੇ ਸਾਰਿਆਂ ਨੇ ਵਿਸ਼ਿਜ਼ ਕਰਕੇ ਅਸੀਂ ਘਰ ਪਹੁੰਚ ਗਏ ਸੀ ਵਧੀਆ ਤੰਦਰੁਸਤ। ਤੇ ਤੇ ਅਸੀਂ ਸੋਚਿਆ ਸੀ ਵੀ ਬੇਬੀ ਦਾ ਫੇਸ ਆਪਾਂ ਕੰਟੀਨਿਊ ਹੀ ਆਪਾਂ ਸ਼ੋਅ ਕਰ ਦੇਣਾ ਗਾ ਵਲੌਗ 'ਚ, ਬਟ ਘਰਦਿਆਂ ਦੇ ਫੋਨ ਆਉਂਦੇ ਸੀਗੇ ਵੀ ਨਹੀਂ, ਤੁਸੀਂ ਹਜੇ ਸਵਾ ਮਹੀਨਾ ਨਹੀਂ ਫੇਸ ਦਿਖਾਉਣਾ, ਕਿਉਂਕਿ ਕਈ ਹੁੰਦੇ ਆ ਘਰਦਿਆਂ ਦੀਆਂ ਹੁੰਦੀਆਂ ਰੀਤੀ ਰਿਵਾਜ ਹੁੰਦੇ ਆ ਕਿ ਵੀ ਨਹੀਂ ਸ਼ੋਅ ਕਰਦੇ, ਸਵਾ ਮਹੀਨਾ ਨਹੀਂ ਬਾਹਰ ਜਾਂਦੇ। ਤਾਂ ਕਰਕੇ ਹੁਣ ਇਸ ਕਰਕੇ ਇਸ ਮਜਬੂਰੀ 'ਚ ਅਸੀਂ ਨਹੀਂ ਸ਼ੋਅ ਕਰਾਂਗੇ। ਸਵਾ ਮਹੀਨੇ ਬਾਅਦ ਅਸੀਂ ਬੇਬੀ ਦਾ ਫੇਸ ਰਿਵੀਲ ਕਰ ਦਾਂਗੇ।
ਆਏਂ ਬਿਠਾਈ।
ਤੇ ਅੱਜ ਵੀ ਸਾਡੀ ਹਸਪੀਟਲ 'ਚ ਅਪਾਇੰਟਮੈਂਟ ਹੈ। ਉਹਨਾਂ ਨੇ ਪਹਿਲਾਂ ਹੀ ਉਸ ਦਿਨ, ਜਿਸ ਦਿਨ ਸਾਨੂੰ ਡਿਸਚਾਰਜ ਕੀਤਾ ਸੀਗਾ, ਉਸ ਦਿਨ ਹੀ ਉਹਨਾਂ ਨੇ ਸਲਿੱਪ 'ਚ ਦੇ ਦਿੱਤਾ ਸੀ ਲਿਖ ਕੇ ਵੀ ਤੁਸੀਂ ਆ ਇੰਨੀ ਤਰੀਕ ਨੂੰ ਆਉਣਾ ਵਾ। ਤੇ ਅੱਜ ਅਸੀਂ ਹਸਪੀਟਲ ਜਾਣਾ, ਕਿਉਂਕਿ ਇਹਨਾਂ ਦਾ ਚੈੱਕਅਪ ਹੋਣਾ ਵਾ ਤੇ ਬੇਬੀ ਦਾ ਵੀ ਚੈੱਕਅਪ ਹੋਣਾ ਗਾ, ਤਾਂ ਕਰਕੇ ਅਸੀਂ ਜਾਣਾ। ਅੱਜ ਇੱਕ ਵਜੇ ਦੀ ਅਪਾਇੰਟਮੈਂਟ ਆ। ਘਰੋਂ ਬਾਰਾਂ ਵਜੇ ਤੁਰਾਂਗੇ, ਫਿਰ ਇੱਕ ਵਜੇ ਪਹੁੰਚਾਂਗੇ। ਆਪਾਂ ਤਿਆਰ ਤੁਰ ਹੋ ਗਏ, ਹੁਣ ਚੱਲੇ ਆਪਾਂ ਹਸਪੀਟਲ। ਬੇਬੀ ਵੀ ਸਾਡਾ ਰੈਡੀ ਹੋ ਗਿਆ ਤੇ ਸੂਟ ਪਾਇਆ ਤੇ ਇੱਧਰ ਸਾਰੇ ਜਣੇ ਤਿਆਰ ਆ। ਹੁਣ ਬਸ ਜਾਣ ਦੀ ਦੇਰ ਆ। ਟੈਕਸੀ ਕਰਦੇ ਆ, ਟੈਕਸੀ ਤੇ ਜਾਣਾ ਗਾ, ਕਿਉਂਕਿ ਬੱਸ ਤੇ ਬਹੁਤ ਟਾਈਮ ਲੱਗ ਜਾਣਾ। ਟਾਈਮ ਵੀ ਥੋੜ੍ਹਾ ਰਹਿ ਗਿਆ, ਸਾਡੀ ਅਪਾਇੰਟਮੈਂਟ ਦਾ ਇੱਕ ਵਜੇ ਆ। ਟੈਕਸੀ ਆ ਗਈ ਸੀ ਤੇ ਹੁਣ ਅਸੀਂ ਜਾ ਰਹੇ ਹਾਂ ਹਸਪੀਟਲ, ਰਸਤੇ ਵਿੱਚ ਹਾਂ। ਆਪਾਂ ਪਹੁੰਚ ਗਏ ਸੀ ਹਸਪੀਟਲ। ਮੈਂ ਕੀ, ਹਾਂਜੀ, ਉਹਦੇ ਕੁਰਸੀ ਤੇ ਲੰਮੇ ਪੈ ਗਈ ਸੀ, ਹੁਣ ਤੈਨੂੰ ਇੱਥੇ ਲੰਮੇ ਪਾਤਾ,
ਆਹੋ, ਉੱਥੇ ਮੈਨੂੰ ਲੋਕ ਤਾਂ ਦਿਸੀ ਜਾਂਦੇ ਸੀਗੇ ਪਏ ਨੂੰ।
ਇੱਥੇ ਓਹਲਾ ਕਰਤਾ ਤੈਨੂੰ ਹੈ। ਵਧੀਆ ਸੀ ਨਾ ਉੱਥੇ ਬੈਠੀ ਰਹਿੰਦੀ, ਤੈਨੂੰ ਅੰਦਰ ਲੈ ਕੇ ਜਾਣਾ ਸੀ। ਇੱਥੇ ਹੁਣ ਬਾਹਰ ਹੀ ਤੇਰਾ ਮੈਨੂੰ ਲੱਗਦਾ ਕਰਨਗੇ ਚੈੱਕ ਇੱਥੇ।
ਕਿਉਂ?
ਕਹਿੰਦੀ ਤਾਂ ਸੀ ਡਾਕਟਰ, ਕਹਿੰਦੀ ਮੈਂ ਕਰ ਲੈਂਦੀ ਹਾਂ ਚੈੱਕ ਕਹਿੰਦੀ।
ਨਹੀਂ ਨਹੀਂ, ਤੂੰ ਕਹਿ ਦੀ ਨਾ ਤੂੰ ਕਿਸੇ ਉਹ ਡਾਕਟਰ ਨੂੰ ਮਿਲਣਾ ਜਿਨ੍ਹਾਂ ਨੇ ਸਟਿਚਿੰਗ ਲਾਏ ਆ।
ਉਤਰਨਾ ਤਾਂ ਉਤਰ ਜਾਂਦੇ, ਉੱਥੇ ਬਹਿ ਜਾ, ਐਂ ਕੀ ਹੁੰਦਾ। ਕਹ ਮੈਂ ਠੀਕ ਆ ਹੁਣ, ਕੰਫਰਟੇਬਲ ਆ ਪਹਿਲਾਂ।
ਤਾਰ ਤਾਰ ਨਹੀਂ, ਤੂੰ ਆ ਤਾਰ ਦੇ ਮੈਨੂੰ ਦੱਸ ਕੇ ਗਈ ਆ।
ਠੀਕ ਹੈ।
ਇੱਥੋਂ ਕਹਿੰਦੇ ਸੀ ਸ਼ਾਇਦ ਤੇ ਉਧਰੋਂ ਆਏ ਥੱਲੇ ਨੂੰ ਹੋਣਾ।
ਕੀ ਜਾਂਦੇ ਨੇ ਤੂੰ ਕਹਿ ਦੇਣਾ ਕਿ ਅਸੀਂ ਇੱਕ ਵਾਰੀ ਉਹ ਡਾਕਟਰ ਨੂੰ ਮਿਲਣਾ ਹੈ ਜਿਹਨੇ ਸਟਿਚਸ ਲਾਏ ਆ।
ਹੂੰ ਹੂੰ ਕਰ ਆਪਾਂ ਪਹੁੰਚ ਗਏ ਹਾਂ ਅੰਦਰ ਜਿੱਥੇ ਨਾ ਟੈਸਟ ਆਉਣਾ, ਤੇ ਡਾਕਟਰ ਹਜੇ ਆਇਆ ਨਹੀਂ। ਡਾਕਟਰ ਗਿਆ ਥੀਏਟਰ 'ਚ, ਆਪਰੇਸ਼ਨ ਥੀਏਟਰ 'ਚ, ਪੰਜ ਦਸ ਮਿੰਟ ਲੱਗਣਗੇ ਉਹਨੂੰ ਆਉਣ ਤੇ। ਹੁਣ ਫਿਰ ਉਹਨਾਂ ਟਾਈਮ ਆਪਾਂ ਇੱਥੇ ਵੇਟ ਕਰਦੇ ਹਾਂ। ਰੂਮ ਜਿਹਾ ਬਣਾ ਦਿੰਦੇ ਆ ਪਰਦੇ ਜਿਹੇ ਲਾ ਕੇ। ਹੁਣ ਇੱਥੇ ਪਏ ਆ ਬਸ, ਇੱਥੇ ਬੈਠਾ ਮੈਂ ਕੁਰਸੀ ਤੇ, ਇੱਧਰ ਇਹਨਾਂ ਨੂੰ ਪਾ ਤਾ ਲੰਮੇ। ਮਿਲਦੇ ਆ ਫਿਰ ਜਦੋਂ ਡਾਕਟਰ ਆਇਆ, ਦੇਖਦੇ ਆ ਕੀ ਕਹਿੰਦਾ ਡਾਕਟਰ, ਸਾਰਾ ਕੁਝ ਸਹੀ ਹੈ ਕਿ ਚੈੱਕ ਕਰਕੇ ਦੱਸਣਗੇ। ਹਸਪੀਟਲ ਤੋਂ ਵਾਪਸ ਆ ਚੁੱਕੇ ਸੀਗੇ ਤੇ ਆ ਕੇ ਬਸ ਚਾਹ ਪਾਣੀ ਪੀਤਾ, ਤੇ ਸੰਦੀਪ ਵੀ ਚਲੀ ਗਈ ਆਪਣੇ ਘਰ, ਤੇ ਇੱਧਰ ਸੌਂ ਸੌਂ ਗਈ ਹੈ ਬੇਬੀ ਤਾਂ ਉੱਧਰ ਉਹ ਵੀ ਸੌਣ ਦੀ ਤਿਆਰੀ 'ਚ, ਮਦਰ ਵੀ, ਤੇ ਫਾਦਰ ਜਾਗਦੇ ਫਿਰਦੇ ਨੇ ਕਿਉਂਕਿ ਫਾਦਰ ਨੂੰ ਕੰਮ ਬਹੁਤ ਨੇ। ਤੇ ਇੱਧਰੋਂ ਬ੍ਰਦਰ ਦਾ ਫੋਨ ਆਈ ਜਾਂਦਾ, ਚੱਕਦੇ ਹਾਂ। ਚਲੋ ਮੈਂ ਕਰਦੇ ਹਾਂ ਗੱਲ ਤੁਹਾਡੇ ਨਾਲ ਫਿਰ।
ਹਨੀ ਸੌਂ ਕੇ ਉੱਠ ਖੜੇ ਸੀ, ਪਤਾ ਨਹੀਂ ਕੀ ਕਰ ਰਹੇ ਨੇ ਹੁਣ। ਸੌਂ ਗਏ ਸੀਗੇ।
ਹੋਰ।
ਇੱਧਰ ਸਾਡਾ ਬੇਬੀ ਸੁੱਤਾ ਪਿਆ ਆ, ਬੇਬੀ ਸੁੱਤਾ ਪਿਆ ਇੱਧਰ ਸਾਡਾ, ਨਿੰਨੀ ਕਰ ਰਿਹਾ ਵਾ। ਤੇ ਹਨੀ ਨੂੰ ਮੈਂ ਹੁਣ ਕਿਹਾ ਮੈਨੂੰ ਮੈਡੀਸਨ ਦੇ ਦਿਓ, ਮੈਡੀਸਨ ਦੇ ਰਿਹਾ। ਹਾਏ।
ਹਾਂਜੀ, ਕੱਲ੍ਹ ਸਾਡਾ ਬਲੌਗ ਰਹਿ ਗਿਆ ਸੀ ਵਿੱਚ ਹੀ, ਤੇ ਅੱਜ ਫਿਰ ਉੱਥੋਂ ਸਟਾਰਟ ਕਰਨ ਲੱਗਿਆ ਬਲੌਗ ਜਿੱਥੋਂ ਛੱਡਿਆ ਸੀ। ਕੱਲ੍ਹ ਵਿੱਚ ਤਾਂ ਰਹਿ ਗਿਆ ਸੀ ਕਿਉਂਕਿ ਇਹਨਾਂ ਦੀ ਤਬੀਅਤ ਫਿਰ ਖਰਾਬ ਹੋ ਗਈ ਸੀਗੀ, ਤੇ ਤਾਂ ਪੇਨ ਜ਼ਿਆਦਾ ਹੋਣ ਲੱਗ ਗਈ, ਤਾਂ ਕਰਕੇ ਫਿਰ ਅਸੀਂ ਉਲਝ ਗਏ ਸੀ ਵੀ ਕੀ ਕਰੀਏ ਕੀ ਨਾ ਕਰੀਏ। ਫਿਰ ਅਸੀਂ ਹੋਸਪਿਟਲ ਫੋਨ ਕੀਤਾ, ਸਾਨੂੰ ਹੋਸਪਿਟਲ ਜਾਣਾ ਪਿਆ, ਤੇ ਹੋਸਪਿਟਲ ਤੋਂ ਆਏ ਫਿਰ ਅਸੀਂ ਰਾਤ ਨੂੰ ਆਏ, ਤਾਂ ਉਸ ਕਰਕੇ ਬਲੌਗ ਨਹੀਂ ਅੱਗੇ ਬਣਿਆ। ਤੇ ਹੁਣ ਅੱਜ ਆਪਾਂ ਕੰਟੀਨਿਊ ਕਰਾਂਗੇ ਬਲੌਗ। ਤੇ ਸਟਿਚਸ ਕਰਕੇ ਪੇਨ ਹੁੰਦੀ ਹੈ ਕਿਉਂਕਿ ਇਹਨਾਂ ਦੇ ਥੋੜ੍ਹੇ ਵੱਧ ਸਟਿਚਸ ਲੱਗੇ ਆ, ਇਸ ਕਰਕੇ ਵੀਕਨੈਸ ਹੋਣ ਕਰਕੇ ਇਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ, ਤੇ ਨਾ ਬੇਬੀ ਦੀ ਜ਼ਿਆਦਾ ਉਹ ਹੁੰਦੀ ਹੈ ਕੇਅਰ। ਮੈਂ ਸਾਰਾ ਕੁਛ ਕਰ ਰਿਹਾ ਕਿਉਂਕਿ ਇਹਨਾਂ ਦੋਨਾਂ ਦੀ ਕੇਅਰ ਮੈਨੂੰ ਕਰਨੀ ਪੈ ਰਹੀ ਹੈ ਅੱਜ ਥੋੜ੍ਹੇ ਟਾਈਮ ਲਈ। ਜਦੋਂ ਸਹੀ ਹੋ ਗਏ ਫਿਰ ਆਪੇ ਸਾਰਾ ਕੁਛ ਕਰਿਆ ਕਰਨਗੇ, ਥੋੜ੍ਹੇ ਟਾਈਮ ਲਈ ਮੈਂ ਕਰਾਂਗਾ। ਤੇ ਹੁਣ ਮੈਨੂੰ ਸਭ ਕੁਛ ਕਰਨਾ ਆ ਗਿਆ, ਬੇਬੀ ਦਾ ਨੈਪੀ ਚੇਂਜ ਕਰਨਾ, ਦੁੱਧ ਪਿਆਉਣਾ ਅਤੇ ਉਹਨੂੰ ਕਲੀਨ ਕਰਨਾ, ਸਾਰਾ ਕੁਛ ਮੈਂ ਸਿੱਖ ਲਿਆ ਵਾ। ਅਤੇ ਰੋਟੀ ਪਾਣੀ ਵੀ ਮੈਂ ਸਾਰਾ ਕੁਛ ਸਿੱਖ ਲਿਆ ਵਾ, ਮੈਨੂੰ ਆ ਗਿਆ ਸਾਰਾ ਕੁਛ ਬਣਾਉਣਾ। ਅਤੇ ਹੁਣ ਮੈਂ ਆਪ ਇਕੱਲਾ ਵੀ ਜੇ ਮੈਂ ਰਹਿਣਾ ਚਾਹੁੰਦਾ ਤਾਂ ਮੈਂ ਇਕੱਲਾ ਵੀ ਸਰਵਾਈਵ ਕਰ ਸਕਦਾ ਇੱਥੇ ਵੀ, ਆਪ ਬਣਾ ਕੇ ਖਾ ਸਕਦਾ। ਆਪਾਂ ਬੇਬੀ ਨੂੰ ਦੁੱਧ ਪਿਆਉਣਾ, ਬੇਬੀ ਉੱਠ ਗਿਆ ਸਾਡਾ, ਬਹੁਤ ਟਾਈਮ ਦਾ ਸੁੱਤਾ ਪਿਆ ਸੀ ਪਹਿਲਾਂ, ਅਤੇ ਹੁਣ ਉੱਠ ਚੁੱਕਿਆ। ਹੁਣ ਇਹਦਾ ਦੁੱਧ ਬਣਾਊਂਗਾ, ਦੁੱਧ ਵੀ ਉਹ ਪਿਆ ਉਹਦਾ, ਅੱਗੇ ਪਿਆ ਦੁੱਧ। ਹੁਣ ਇੱਥੇ ਦੁੱਧ ਉਹ ਡੋਂਗੇ 'ਚ ਬੋਤਲਾਂ ਪਈਆਂ ਉਹ।
ਹਾਂਜੀ, ਕੀ ਕਰੀ ਜਾਂਦੇ ਹੋ ਹੁਣ?
ਕੁੜੀ ਦੀਆਂ ਅੱਖਾਂ ਸਾਫ਼ ਕਰਦਾ।
ਇੱਕ ਅੱਖ ਚੋਂ ਪਾਣੀ ਜਿਹਾ ਡਿੱਗੀ ਜਾਂਦਾ ਪਿਆ ਨਾ, ਪਤਾ ਨਹੀਂ ਕਿਉਂ।
ਉਹ ਮਾਸ ਜਿਹਾ ਜਿਹੜਾ ਇਹਦੇ ਉਂਗਲਾਂ ਤੋਂ ਲੈਂਦਾ ਨਾ, ਉਹ ਇੱਥੇ ਚਿਪ ਜਾਂਦਾ ਹੈਗਾ ਪਾਣੀ ਜੇ ਕਰਕੇ।
ਕਿੰਨੇ ਧਿਆਨ ਨਾਲ ਕਰ ਰਹੇ ਆ ਸਾਫ਼।
ਖੋਲ ਪੁੱਤ ਅੱਖ, ਖੋਲੀ ਅੱਖ ਖੋਲ।
ਸਹੀ ਆ।
ਇੱਧਰ ਵੀ ਸਾਫ਼ ਕਰਦੀ ਮਾੜੀ ਜਿਹੀ।
ਨਹੀਂ ਨਹੀਂ, ਇੱਧਰਲੀ ਇਹਦੇ ਨਾਲ ਨਾ ਕਰੋ, ਮੈਂ ਕਰਤੀ ਸੀ ਇੱਧਰਲੀ। ਹੁਣ ਬੈਠੇ ਸੀਗੇ ਤੇ ਹੁਣ ਲਾਡੋ ਨੂੰ ਭੁੱਖ ਲੱਗਿਆ ਸੀ ਤੇ ਦੁੱਧ ਪਿਲਾਉਣ ਲੱਗ ਗਏ।
ਹੂੰ ਹੂੰ ਕੱਢੋ, ਪਤਾ ਨਹੀਂ ਨਖਰੇ ਕਰਦੀ।
ਆਪ ਹੀ ਸਾਰਾ ਕੁਝ ਕਰਨਾ ਪੈਂਦਾ ਇੱਥੇ,
ਸਾਰਾ ਕੁਛ ਮੈਨੂੰ ਹੀ ਕਰਨਾ ਪੈਂਦਾ ਹੁਣ, ਦੋਨਾਂ ਦੀ ਸਾਂਭ ਸੰਭਾਈ ਟੇਕ ਕੇਅਰ ਮੈਂ ਹੀ ਕਰਦਾ।
ਥੱਕੇ ਪਏ ਆ।
ਥੱਕੇ ਪਿਆ ਹੁਣ, ਜਦੋਂ ਮੈਂ ਪੈਣ ਲੱਗਿਆ ਹੁਣ ਇਹ ਉੱਠ ਗਈ ਆ।
ਮੈਂ ਇੱਧਰ ਮੈਂ ਠੀਕ ਨਹੀਂ ਰਹਿੰਦੀ, ਤਬੀਅਤ ਮੇਰੀ ਵੈਸੇ ਬਿਲਕੁਲ ਠੀਕ ਨਹੀਂ, ਮੈਂ ਤਾਂ ਸਾਰਾ ਦਿਨ ਪਈ ਰਹਿੰਦੀ ਆ। ਬਸ ਥੋੜ੍ਹਾ ਬਹੁਤਾ ਚਲੋ ਬੈਠੇ ਬੈਠਾ ਤਾਂ ਜਾਂਦਾ ਹੀ ਨਹੀਂਗਾ।
ਇੱਧਰ ਆ ਦੇਖੋ, ਜਦੋਂ ਮੇਰੇ ਸੌਣ ਦੀ ਵਾਰੀ ਆਉਂਦੀ ਹੈ, ਮੈਨੂੰ ਨੀਂਦ ਪੂਰੀ ਚੜ੍ਹੀ ਪਈ ਹੈ। ਜਦੋਂ ਮੈਂ ਸੌਣਾ ਹੁੰਦਾ ਉਦੋਂ ਇਹ ਉੱਠ ਖੜ੍ਹਦੀ ਆ। ਉਂਝ ਫਿਰ ਇਹਨਾਂ ਦੀ ਟੇਕ ਕੇਅਰ ਕਰਨੀ ਪੈਂਦੀ ਹੈ।
ਹੂੰ
ਕਦੀ ਰੋਟੀ ਪਾਣੀ ਬਣਾ ਲਿਆ, ਕਦੀ ਇਹਨੂੰ ਸਾਂਭ ਲਿਆ, ਕਦੀ ਉਹਨੂੰ ਸਾਂਭ ਲਿਆ।
ਏਦਾਂ ਹੀ ਆ।
ਅਤੇ ਹੋਰ ਬਾਕੀ ਅੱਜ ਮੈਂ ਨਹਾਤਾ ਦੋ ਤਿੰਨ ਦਿਨਾਂ ਬਾਅਦ, ਮਸਾਂ ਭਰੀ ਲੱਗੀ ਮੇਰੀ। ਕੱਪੜੇ ਕੁੱਪੜੇ ਧੋਤੇ ਅੱਜ ਮੈਂ ਜਿਹੜੇ ਸੀਗੇ, ਚਾਦਰ ਚੂਦਰਾਂ ਧੋਤੀਆਂ ਬੈੱਡ 'ਤੇ ਪਾਉਣ ਵਾਲੀਆਂ, ਕਮਰੇ ਦੀ ਸਫਾਈ ਕਰਤੀ।
ਆ ਗਵਾਰੇ ਗੂਰੇ ਸਾਡੇ ਅਜੇ ਉਹ ਵੀ ਲੱਗੇ ਆ, ਲੱਥੇ ਨਹੀਂ ਹੈਗੇ। ਅੱਧੇ ਤਾਂ ਅਸੀਂ ਆਪ ਹੀ ਲਾਤੇ ਸੀਗੇ, ਅੱਧੇ ਕੁ ਲੱਥੇ ਨਹੀਂ ਆ।
ਇਹ ਵਾਹਵਾ ਟਾਈਮ ਅੱਜ ਇਹ ਵਾਹਵਾ ਟਾਈਮ ਸੁੱਤੀ ਰਹੀ ਅਤੇ ਉਹਨਾਂ ਟਾਈਮ 'ਚ ਮੈਂ ਕੱਪੜੇ ਕੁੱਪੜੇ ਧੋ, ਹੁਣ ਇਹਦੇ ਕੱਪੜੇ ਬਸ ਧੋ ਪਾਣੀ 'ਚ ਭਿਓਏ ਹੋਏ ਆ, ਬਸ ਕੱਢ ਕੇ ਸੁੱਕਣੇ ਪਾਉਣ ਵਾਲੇ ਆ, ਉਹ ਪਾਉਣੇ ਆ।
ਹੂੰ ਹੂੰ
ਹੁਣ ਇਹਨੂੰ ਦੁੱਧ ਪਿਆ ਕੇ ਉਦੋਂ ਬਾਅਦ ਇਹ ਟਿਕ ਜੂਗੀ। ਹੁਣ ਚੱਲੀ ਜਾਣਾ ਕੰਮ। ਇਹਨਾਂ ਦੀ ਸਾਂਭ ਸਫਾਈ ਮੇਰੇ 'ਤੇ ਆ ਗਈ ਦੋਨਾਂ ਦੀ। ਪਹਿਲਾਂ ਇੱਕ ਨੂੰ ਸਾਂਭਦਾ ਸੀ, ਹੁਣ ਦੋ ਆ ਗਈ, ਹੁਣ ਦੋਨਾਂ ਨੂੰ ਮੈਂ ਸਾਂਭਣਾ। ਉਸ ਤੋਂ ਬਾਅਦ ਤਾਂ ਬਲੋਗ ਨਹੀਂ ਬਣਿਆ ਅਤੇ ਬਾਅਦ ਦੇ ਵਿੱਚ ਮੈਂ ਸੌਂ ਗਿਆ ਸੀਗਾ, ਤਾਂ ਕਰਕੇ ਨਹੀਂ ਬਣਿਆ। ਤਾਂ ਬਾਅਦ 'ਚ ਉੱਠ ਕੇ ਜਦੋਂ ਫਿਰ ਦੇਖਿਆ ਟਾਈਮ ਜ਼ਿਆਦਾ ਹੋ ਗਿਆ ਸੀਗਾ, ਟਾਈਮ ਹੋ ਗਿਆ ਸੀਗਾ ਸੱਤ ਵੱਜ ਗਏ। ਉਸ ਤੋਂ ਬਾਅਦ ਫਿਰ ਮੈਂ ਡਿਨਰ ਦੀ ਤਿਆਰੀ ਕਰਦਾ ਰਿਹਾ। ਉਹ ਨਹੀਂ ਬਲੋਗ ਬਣਿਆ ਕਿਉਂਕਿ ਹੁਣ ਉਹਨਾਂ ਦੋਨਾਂ ਤੋਂ ਤਾਂ ਹੁੰਦਾ ਨਹੀਂ। ਉਹ ਕੁੜੀ ਛੋਟੀ ਆ, ਉਹ ਤਾਂ ਕਿੱਥੇ ਫੋਨ ਚੱਕੂਗੀ। ਜਿਹੜੀ ਨਾਲ ਮੰਮੀ ਆ ਉਹਦੀ, ਉਹ ਤੋਂ ਤਾਂ ਹੋਣਾ ਨਹੀਂ ਕਿਉਂਕਿ ਉਹ ਠੀਕ ਨਹੀਂ ਹਜੇ। ਜਦੋਂ ਪੂਰੀ ਠੀਕ ਹੋ ਗਈ ਫਿਰ ਉਸ ਤੋਂ ਬਾਅਦ ਬਲੋਗ ਕੰਟੀਨਿਊ ਰੈਗੂਲਰ ਕਰਨਗੇ।
ਤੇ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੰਦੇ ਵੀ ਗੱਲ ਹੋਈ ਆ, ਬਾਕੀ ਦਾ ਤੁਸੀਂ ਵੇਖ।
ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੰਦਾ ਮੈਂ ਵੀ ਬੇਬੀ ਗਰਲ ਹੋਈ ਆ, ਅਤੇ ਬਾਕੀ ਤੁਹਾਨੂੰ ਪਤਾ ਹੀ ਆ, ਪਤਾ ਹੀ ਲੱਗ ਗਿਆ ਹੋਣਾ ਬੇਬੀ ਗਰਲ ਸੀ ਜਾਂ ਬੋਏ ਸੀ। ਅਤੇ ਹੁਣ ਉਹ ਦੋਨੇ ਜਣੇ ਸੌਂ ਗਏ ਆ ਡਿਨਰ ਕਰਕੇ, ਅਤੇ ਦਵਾਈ ਇੱਕ ਨੂੰ ਦਵਾਈ ਦੇ ਕੇ ਸਵਾਇਆ, ਇੱਕ ਨੂੰ ਦੁੱਧ ਪਿਆ ਕੇ ਸਵਾਇਆ।
ਦੋਨੇ ਸੁੱਤੇ ਪਏ ਆ, ਮਾਵਾਂ ਧੀਆਂ ਦੋਨੇ ਸੁੱਤੀਆਂ ਪਈਆਂ। ਮੈਨੂੰ ਨੀਂਦ ਨਹੀਂ ਆਉਂਦੀ ਸੀਗੀ ਕਿਉਂਕਿ ਮੈਂ ਪਹਿਲਾਂ ਸੌਂ ਲਿਆ ਸੀ ਸ਼ਾਮੀ, ਤਾਂ ਕਰਕੇ ਹੁਣ ਮੈਨੂੰ ਨੀਂਦ ਨਹੀਂ ਆ ਰਹੀ। ਅਤੇ ਹੁਣ ਮੈਂ ਉੱਦਾਂ ਹੀ ਫੋਨ ਫੋਨ ਚਲਾ ਰਿਹਾ ਸੀਗਾ ਅਤੇ ਮੈਨੂੰ ਬਲੋਗ ਦਾ ਚੇਤਾ ਹੀ ਭੁੱਲ ਗਿਆ ਸੀ ਵੀ ਬਲੋਗ ਬਣਾਇਆ ਹੋਇਆ ਮੈਂ। ਅਤੇ ਹੁਣ ਬਲੋਗ ਦਾ ਚੇਤਾ ਆਇਆ, ਤਾਂ ਕਰਕੇ ਮੈਂ ਤੁਹਾਡੇ ਨਾਲ ਗੱਲਾਂ ਸ਼ੇਅਰ ਕੀਤੀਆਂ ਵੀ ਆਹ ਕੁਛ ਕੀਤਾ ਮੈਂ। ਅਤੇ ਬਾਕੀ ਰਾਤ ਵਾਸਤੇ ਜਿਹੜਾ ਦੁੱਧ ਆ ਉਹਦਾ ਤਿਆਰ ਆ, ਪਾਣੀ ਆਪਾਂ ਗਰਮ ਕਰ ਲਿਆ, ਜੱਗ 'ਚ ਸਾਰਾ ਰੱਖ ਲਿਆ ਵਾ, ਬੋਤਲਾਂ ਵੀ ਧੋ ਕੇ ਰੱਖ ਲਈਆਂ ਕਾਕੇ ਦੀਆਂ। ਅਤੇ ਹੁਣ ਜਦੋਂ ਉੱਠੂਗੀ ਰਾਤ ਨੂੰ, ਉਦੋਂ ਫਿਰ ਦੁੱਧ ਪਿਆ ਕੇ ਫੇਰ ਸਵਾ ਦੇਣਾ। ਮੈਂ ਤੁਹਾਨੂੰ ਦਿਖਾਉਂਦਾ, ਸੁੱਤੀਆਂ ਪਈਆਂ ਦੋਨੇ ਇਕੱਠੀਆਂ। ਹਾਂ ਦੇਖੋ, ਦੋਨੇ ਐਂ ਸੌਂਦੀਆਂ ਦੋਨੇ। ਪਹਿਲਾਂ ਤਾਂ ਉਹਦੇ ਮੋਢੇ 'ਤੇ ਸਿਰ ਰੱਖ ਕੇ ਸੌਂ ਸੁੱਤੀ ਪਈ ਸੀ, ਬਾਅਦ 'ਚ ਉਹਨੂੰ ਥੋੜ੍ਹਾ ਸਾਈਡ 'ਤੇ ਕੀਤਾ ਵੀ ਪਾਸਾ ਪੂਸਾ ਲੈਣਾ ਪੈਂਦਾ ਨਾ ਕਈ ਵਾਰ, ਫਿਰ ਉਹਦਾ ਸਿਰ ਉੱਠ ਖੜ੍ਹਦੀ ਹੈ ਕੁੜੀ, ਤਾਂ ਕਰਕੇ। ਤਾਂ ਹੁਣ ਫਿਰ ਸਾਈਡ 'ਤੇ ਕੀਤੀ ਥੋੜ੍ਹੀ ਜਿਹੀ, ਫਿਰ ਵੀ ਉਹਦੇ ਮੰਮੀ ਦੇ ਨਾਲ ਜਾ ਕੇ ਜੁੜ ਗਈ ਆ। ਮੇਰੇ ਤੋਂ ਬਸ ਦੁੱਧ ਪੀ ਕੇ ਅਤੇ ਬਸ ਸੌਂ ਜਾਂਦੀ ਹੈ, ਮੇਰੇ ਨਾਲ ਨਹੀਂ ਸੌਂਦੀ, ਸੌਂਦੀ ਮੰਮੀ ਨਾਲ ਹੀ ਹੈ। ਇੱਕ ਗੱਲ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਆ, ਜਦੋਂ ਵੀ ਮੈਂ ਕੁੜੀ ਨੂੰ ਦੁੱਧ ਪਿਆ ਕੇ ਹਟਦਾ ਗਾ, ਡਕਾਰ ਦਵਾਉਣਾ ਜ਼ਰੂਰੀ ਆ। ਕਈ ਵਾਰ ਤਾਂ ਜਲਦੀ ਡਕਾਰ ਲੈ ਲੈਂਦੀ ਜਦੋਂ ਮੋਢੇ ਨਾਲ ਲਾਉਂਦਾ ਗਾ, ਕਈ ਵਾਰ ਟਾਈਮ ਲਾ ਦਿੰਦੀ, ਕਈ ਵਾਰ ਘੰਟਾ ਘੰਟਾ ਲਾ ਦਿੰਦੀ ਡਕਾਰ ਨਹੀਂ ਲੈਂਦੀ। ਕਈ ਵਾਰ ਫਿਰ ਮੈਂ ਅੱਕ ਜਾਂਦਾ ਡਕਾਰ ਦਵਾਉਂਦਾ ਦਵਾਉਂਦਾ ਅਤੇ ਇੱਦਾਂ ਹੀ ਪਾ ਦਿੰਦਾ। ਅਤੇ ਦੋ ਤਿੰਨ ਵਾਰੀ ਹੋਇਆ ਇੱਦਾਂ ਹੀ ਪਾ ਤਾ ਸੀਗਾ ਮੈਂ ਅਤੇ ਦੁੱਧ ਕੱਢ ਦਿੰਦੀ ਸੀ ਸਾਰਾ। ਅੱਜ ਤਾਂ ਫਿਰ ਸਾਰਾ ਮੰਮੀ ਨੂੰ ਭਿਉਂਤਾ ਇਹਨੇ, ਆਪਣੀ ਮੰਮੀ ਦੇ ਮੋਢੇ 'ਤੇ ਪਈ ਸੀਗੀ ਜਦੋਂ ਡਕਾਰ ਹੀ ਨਹੀਂ ਲਿਆ। ਫਿਰ ਮੰਮੀ ਕਹਿੰਦੀ ਪੈ ਜਾ, ਇੱਦਾਂ ਹੀ ਪਾ ਦੇ। ਜਦੋਂ ਪਾਇਆ, ਥੋੜ੍ਹੇ ਟਾਈਮ ਬਾਅਦ ਮੈਂ ਥੱਲੇ ਗਿਆ ਜਦੋਂ ਡਿਨਰ ਦੀ ਤਿਆਰੀ ਕਰਨ, ਉਹ ਤੋਂ ਬਾਅਦ ਸਾਰਾ ਭਿਉਂਤਾ। ਨਾਮ ਅਸੀਂ ਕੁੜੀ ਦਾ ਸੋਚਿਆ ਆਨੰਦ ਕੌਰ ਜਾਂ ਗੈਜ਼ਲੀਨ, ਅਤੇ ਗੈਜ਼ਲੀਨ ਕੌਰ। ਅਤੇ ਹੁਣ ਕੱਲ੍ਹ ਨੂੰ ਜਾ ਕੇ ਘਰਦਿਆਂ ਨਾਲ ਬਹਿ ਕੇ ਫੋਨ 'ਤੇ ਗੱਲਬਾਤ ਕਰਨੀ ਹੈ ਵੀ ਕਿਹੜਾ ਰੱਖੀਏ। ਅਤੇ ਹੁਣ ਕੱਲ੍ਹ ਨੂੰ ਜਿਹੜਾ ਵੀ ਪਸੰਦ ਆਇਆ ਘਰਦਿਆਂ ਨੂੰ, ਸਾਨੂੰ ਸਾਰਿਆਂ ਨੂੰ, ਜਿਨ੍ਹਾਂ ਦੀ ਵੋਟਾਂ ਵੱਧ ਹੋਈਆਂ ਜਿਹੜੇ ਨਾਮ 'ਤੇ, ਅਸੀਂ ਉਹ ਰੱਖ ਦੇਣਾ। ਅਤੇ ਮੁੜ ਕੇ ਜਾ ਕੇ ਮੈਂ ਰਜਿਸਟਰ ਕਰਾ ਆਉਣਾ ਕੱਲ੍ਹ ਪਰਸੋਂ ਤੱਕ, ਅਤੇ ਫਿਰ ਡਾਕਟਰ ਵੀ ਰਜਿਸਟਰ ਕਰਾਉਣਾ ਬੇਬੀ ਦਾ, ਅਤੇ ਉਹ ਵੀ ਕਰਾ ਕੇ ਆਉਣਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਨਾਂ ਵਧੀਆ ਲੱਗਿਆ, ਗੈਜ਼ਲੀਨ ਕੌਰ ਜਾਂ ਆਨੰਦ ਕੌਰ। ਅਤੇ ਇੱਥੇ ਹੀ ਕਰਦੇ ਹਾਂ ਅੱਜ ਦੇ ਬਲੌਗ the and. ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ like, share, comment and subscribe ਜ਼ਰੂਰ ਕਰ ਦਿਓ। ਤੇ ਇਹ ਬਲੌਗ ਦੋ ਤਿੰਨ ਦਿਨਾਂ ਦਾ ਇਕੱਠਾ ਜੋੜ ਕੇ ਬਣਾਇਆ ਸੀਗਾ ਮੈਂ, ਕਿਉਂਕਿ ਟਾਈਮ ਨਹੀਂ ਇੰਨਾ ਮਿਲ ਰਿਹਾ ਸੀਗਾ ਬਲੌਗ ਬਣਾਉਣ ਦਾ, ਤਾਂ ਕਲਿੱਪਾਂ ਕਲਿੱਪਾਂ ਲੈ ਲੈ ਕੇ ਬਣਾਇਆ ਗਾ। ਬਾਕੀ ਇੱਦਾਂ ਦੀ ਲਾਈਫ ਰਹਿਣੀ ਆ ਹੁਣ ਬਿਜੀ ਮੇਰੀ, ਜਿੰਨਾ ਟਾਈਮ ਇਹ ਸਹੀ ਨਹੀਂ ਹੁੰਦੇ ਉਨਾ ਟਾਈਮ ਮੈਂ ਬਿਜੀ ਹਾਂ। ਵਿੱਚ ਬਲੌਗ ਬਣਦਾ ਰਹੂਗਾ, ਵਿੱਚ ਨਹੀਂ ਬਣਦਾ ਰਹੂਗਾ। ਚਲੋ ਹੁਣ ਬਾਏ, ਗੁੱਡ ਨਾਈਟ ਸਾਰਿਆਂ ਨੂੰ।